ਜਵੰਦੇਵir ਦੀ ਕਰਮੇਸ਼ਨ ਦੇ ਉੱਤੇ 150 ਦੇ ਉੱਤੇ ਫੋਨ ਚੋਰੀ ਹੋਇਆ ਹੈਰਾਨੀ ਵਾਲੀ ਗੱਲ ਇਹ ਹੈ ਕਿ ਸੀਐਮ ਸਾਹਿਬ ਤੇ ਨਹੀਂ ਸਿਕਿਉਰਿਟੀ ਹੁੰਦੇ باوجود ਵੀ ਚੋਰਾਂ ਨੇ ਲੋਕਾਂ ਦੀ ਜੇਬ ਚੋਂ ਫੋਨ ਤੇ ਪੈਸੇ ਚੋਰੀ ਕੀਤੇ ਇਹ ਮੈਂ ਗੱਲ ਇਸ ਲਈ ਕਰ ਰਿਹਾ ਕਿਉਂਕਿ ਜਸਵੰਦਰ ਪੱਲਾ ਸਾਹਿਬ ਦੀ ਕਰਮੇਸ਼ਨ ਦੇ ਉੱਤੇ ਮੇਰੀ ਜੇਬ ਚੋਂ ਵੀ ਫੋਨ ਚੋਰੀ ਹੋਇਆ ਸੀ ਬਟ ਮੈਂ ਕਿਸੇ ਕਾਰਨ ਕਰਕੇ ਗੱਲ ਦੱਸ ਨਹੀਂ ਸਕਿਆ ਕਿਸੇ ਨੂੰ ਵੀ ਮੈਨੂੰ ਅੱਛਾ ਨਹੀਂ ਲੱਗਿਆ ਮناسب ਨਹੀਂ ਲੱਗਿਆ ਬਟ ਅੱਜ ਮੈਂ ਗੱਲ ਇਸ ਲਈ ਕਰ ਰਿਹਾ ਕਿਉਂਕਿ ਇਹ ਕਿੱਸਾ ਦੁਹਰਾਇਆ ਗਿਆ ਹੈ ਔਰ ਬੜੀ ਵੱਡੀ ਤਾਦਾਦ ਚ ਦੁਹਰਾਇਆ ਗਿਆ ਮੈਂ মিডিਆ ਲਾਈਨ ਰਿਕਵੈਸ ਸ਼ੱਕੋਸ਼ਬਾ ਲੋਕ ਲੱਗਦੇ ਨੇ ਉਹਨਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ ਤੇ ਮੈਂ ਇੱਕ ਹੋਰ ਰਿਕਵੈਸਟ ਕਰਨਾ ਜਿਹਨਾਂ ਜਿਹਨਾਂ ਦਾ ਫੋਨ ਚੋਰੀ ਹੋਏ ਨੇ ਕਿ ਤੁਹਾਨੂੰ ਇੱਕ 10-12 ਦਿਨ ਦੇ ਵਿੱਚ ਮੈਸੇਜ ਵੀ ਆਊਗਾ ਜਿਹਦੇ ਵਿੱਚ ਲਿਖਿਆ ਹੋਊਗਾ ਕਿ ਤੁਹਾਡਾ ਫੋਨ ਇੱਥੇ ਔਨ ਹੋਇਆ ਲੋਕੇਸ਼ਨ ਜਾਣਨ ਲਈ ਤੁਸੀਂ ਆਹ ਲਿੰਕ ਤੇ ਕਲਿੱਕ ਕਰਕੇ ਆਪਣੀ ਈਮੇਲ ਆਈਡੀ ਤੇ ਪਾਸਵਰਡ ਪਾਓ ਜਿਹੜਾ ਤੁਸੀਂ ਬਿਲਕੁਲ ਨਹੀਂ ਕਰਨਾ ਜੋ ਜੋ ਮੇਰੇ ਨਾਲ ਹੋਇਆ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ ਤੇ ਮੈਂ ਵੀ ਨਹੀਂ ਕੀਤਾ ਕਿਉਂਕਿ ਐਪਲ ਕਦੀ ਵੀ ਤੁਹਾਨੂੰ ਜਾਂ ਕੋਈ ਵੀ ਹੋਰ ਕੰਪਨੀ ਜਿਹੜੀਆਂ ਜਿਹਨਾਂ ਦਾ ਫੋਨ ਚੋਰੀ ਹੋਇਆ ਉਹ ਤੁਹਾਨੂੰ ਕਦੀ ਮੈਸੇਜ ਨਹੀਂ ਭੇਜਦਾ ਡਾਇਰੈਕਟ ਕਿ ਸੋ ਮੈਂ ਰਿਕਵੈਸਟ ਕਰਦਾ ਕਿ ਤੁਸੀਂ ਆਪਣਾ ਧਿਆਨ ਹੁਣ ਰੱਖੋ ਤੇ ਆਪਾਂ ਨੂੰ ਅੱਜ ਤੋਂ ਬਾਅਦ ਇਸ ਚੀਜ਼ ਦਾ ਅਹਿਸਾਸ ਹੋ ਗਿਆ ਕਿ ਇਹ ਜੀ ਲੋਕੇਸ਼ਨ ਹੈ ਜੀ ਸਿਚੁਏਸ਼ਨ ਤੇ ਵੀ ਚੋਰੀਆਂ ਹੋ ਸਕਦੀਆਂ ਨੇ ਚੋਰਾਂ ਦੇ ਇੰਨੇ ਹੌਸਲੇ ਬਲੰਦ ਹੋ ਚੁੱਕੇ ਨੇ ਮੈਂ ਆਪਣੇ ਪੰਜਾਬ ਦੀ ਪੁਲਿਸ ਨੂੰ ਤੇ মিডিਆ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਇਹ ਜੇ ਚੀਜ਼ਾਂ ਨੂੰ ਵੀ ਕਵਰ ਕਰੋ ਤੇ ਲੋਕਾਂ ਤੱਕ ਜ਼ਿਆਦਾ ਜ਼ਿਆਦਾ ਇਨਫੋਰਮੇਸ਼ਨ ਪਹੁੰਚਾਓ